ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਰੈਗੂਲਰ ਵੈਕੈਂਸੀਜ਼ ਦਾ ਨੋਟੀਫਿਕੇਸ਼ਨ ਹੈ। ਪੰਜਾਬ ਪੁਲਿਸ ਦੇ ਲਈ ਭਰਤੀ ਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ। ਕਾਂਸਟੇਬਲ ਦੀ ਭਰਤੀ ਦੇ ਲਈ ਪੰਜਾਬ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਸੀ ਇਸ ਭਰਤੀ ਦੇ ਲਈ, ਤਾਂ ਅੱਜ ਵਿਭਾਗ ਵੱਲੋਂ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਜੀ ਕਾਂਸਟੇਬਲ ਦੀ ਭਰਤੀ ਦੇ ਲਈ 12 ਫਰਵਰੀ 2025 ਨੂੰ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਨਾਲ ਸ਼ੁਰੂ ਤੋਂ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਦੀ ਮੇਨ ਭਰਤੀ ਹੈ, ਜਿਹਦੇ ਲਈ ਪੰਜਾਬ ਦੇ ਨੌਜਵਾਨ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ। ਤਾਂ ਬਿਨਾਂ ਕਿਸੇ ਦੇਰੀ ਅੱਜ ਦਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਤਾਂ ਕਾਂਸਟੇਬਲ ਦੀ ਭਰਤੀ ਦਾ ਨੋਟੀਫਿਕੇਸ਼ਨ ਪੰਜਾਬ ਪੁਲਿਸ ਵਿਭਾਗ ਵੱਲੋਂ ਜਾਰੀ ਹੋ ਚੁੱਕਾ ਹੈ। District and Armed Cadre of Punjab Police 2025, advertisement number 1 of 2025, date of publication 12 February 2025। Recruitment portal ਇਹਨਾਂ ਦਾ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਹਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਉੱਥੋਂ ਲੈ ਸਕਦੇ ਹੋ ਤੁਸੀਂ ਤੇ ਗੂਗਲ ਦੇ ਵਿੱਚ ਵੀ ਇਹਨੂੰ ਸਰਚ ਕਰ ਸਕਦੇ ਹੋ। ਤਾਂ ਇਹਨਾਂ ਦੀ ਵੈਬਸਾਈਟ ਤੇ ਵੀ ਤੁਹਾਨੂੰ ਇਹ ਲਿੰਕ ਆ ਮਿਲੂਗਾ। ਪੰਜਾਬ ਪੁਲਿਸ ਦੀ ਜੋ ਵੈਬਸਾਈਟ ਹੈ, ਅਫੀਸ਼ੀਅਲ ਵੈਬਸਾਈਟ, ਉੱਥੋਂ ਵੀ ਤੁਸੀਂ ਇਹ ਲਿੰਕ ਲੈ ਸਕਦੇ ਹੋ। ਤਾਂ ਓਪਨਿੰਗ ਡੇਟ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਵੱਲੋਂ 21 ਫਰਵਰੀ ਤੋਂ ਅਪਲਾਈ ਕਰਨਾ ਸ਼ੁਰੂ ਹੋ ਜਾਣਾ ਜੀ, ਤੇ ਕਲੋਜ਼ਿੰਗ ਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 13 ਮਾਰਚ 2025 ਰਹਿਣ ਵਾਲੀ ਹੈ। ਹੈਲਪ ਡੈਸਕ ਨੰਬਰ ਦਿੱਤਾ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੋਵੇ ਤੁਹਾਨੂੰ ਤਾਂ ਇਹਨਾਂ ਵੱਲੋਂ ਲਿੰਕ ਵੀ ਦਿੱਤਾ ਗਿਆ ਗ੍ਰੀਵੀਅੰਸ ਵਿੰਡੋ। ਜੇਕਰ ਤੁਹਾਡੀ ਕੋਈ ਪ੍ਰੋਬਲਮ ਹੈ, ਤੁਸੀਂ ਇਹਨਾਂ ਨਾਲ ਵੈਬਸਾਈਟ ਤੇ ਰਾਬਤਾ ਕਰ ਸਕਦੇ ਹੋ। ਤਾਂ ਅੱਗੇ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਪੋਸਟਾਂ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ total tentative vacancies of constable in District Police Cadre ਇਹਨਾਂ ਵੱਲੋਂ ਜੋ ਜਾਰੀ ਹੋਈਆਂ ਜੀ, ਕੁੱਲ 1261 ਪੋਸਟਾਂ ਹੈ ਜੀ, ਤੇ 410 ਵਿਮਨ ਦੇ ਲਈ ਰਿਜ਼ਰਵ ਨੇ ਇਹਨਾਂ ਪੋਸਟਾਂ ਦੇ ਵਿੱਚੋਂ। ਕੈਟਾਗਰੀ ਵਾਈਜ਼ ਬਾਈਫਰਕੇਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਹੈ, ਜ਼ਰੂਰ ਨੋਟ ਕਰ ਲਿਓ ਜੀ। ਡਿਟੇਲਡ ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਉੱਥੋਂ ਤੁਸੀਂ ਲੈ ਸਕਦੇ ਹੋ, ਵੈਬਸਾਈਟ ਤੋਂ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਹੀ ਇਹਨਾਂ ਵੱਲੋਂ ਜੋ ਵੈਕੈਂਸੀ ਜਾਰੀ ਹੋਈਆਂ, Constable in Armed Police Cadre, ਇਹਦੇ ਵਿੱਚ ਇਹਨਾਂ ਵੱਲੋਂ ਜੋ ਪੋਸਟਾਂ ਜਾਰੀ ਹੋਈਆਂ 485, ਤੇ 157 ਪੋਸਟਾਂ ਵਿਮਨ ਦੇ ਲਈ ਰਿਜ਼ਰਵ ਨੇ ਇਹਨਾਂ ਪੋਸਟਾਂ ਦੇ ਵਿੱਚੋਂ। ਪੇ ਸਕੇਲ ਇਹਨਾਂ ਪੋਸਟਾਂ ਦੇ ਲਈ 19,900 ਰੁਪਏ ਤੋਂ ਜੋ ਸਟਾਰਟਿੰਗ ਪੇ ਆ ਰਹੂਗੀ ਜੀ ਇਹਨਾਂ ਪੋਸਟਾਂ ਦੇ ਲਈ। ਉਹ ਸਾਰੀ ਡਿਟੇਲ ਇਹਨਾਂ ਵੱਲੋਂ ਨੋਟੀਫਿਕੇਸ਼ਨ ਦਾ ਨੰਬਰ, ਜਿਹਦੇ ਅਨੁਸਾਰ ਇਹ ਸੈਲਰੀ ਮਿਲਣੀ, ਇਹਨਾਂ ਵੱਲੋਂ ਦਿੱਤਾ ਹੋਇਆ। ਏਜ ਲਿਮਿਟ ਦੀ ਗੱਲ ਕਰੀਏ ਤਾਂ ਜੀ ਇਹਨਾਂ ਵੱਲੋਂ ਐਜ਼ ਔਨ ਜਨਵਰੀ 1 2025 ਤੱਕ ਤੁਹਾਡੀ ਘੱਟ ਤੋਂ ਘੱਟ ਏਜ 18 ਸਾਲ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ 28 ਸਾਲ ਹੋਣੀ ਚਾਹੀਦੀ ਹੈ ਜੀ। ਐਜ਼ ਪਰ ਗਵਰਨਮੈਂਟ ਰੂਲਸ ਇਹਨਾਂ ਵੱਲੋਂ ਜੋ ਏਜ ਰਿਲੈਕਸੇਸ਼ਨ ਹੈ, ਵੱਖ-ਵੱਖ ਕੈਟਾਗਰੀਜ਼ ਦੇ ਅਨੁਸਾਰ ਹੈ ਰਹਿਣ ਵਾਲਾ ਇਹਨਾਂ ਪੋਸਟਾਂ ਦੇ ਲਈ। ਯੋਗਤਾ ਦੀ ਗੱਲ ਕਰੀਏ ਜੀ, ਪਲੱਸ 2 ਤੁਹਾਡੀ ਹੋਣੀ ਚਾਹੀਦੀ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਤੁਹਾਡੇ ਕੋਲ ਹੋਵੇ ਕਿਸੇ ਮਾਨਤਾ ਪ੍ਰਾਪਤ ਐਜੂਕੇਸ਼ਨ ਬੋਰਡ ਯੂਨੀਵਰਸਿਟੀ ਤੋਂ। In case of ex serviceman, the minimum education qualification shall be matriculation. Ex serviceman ਦੇ ਮਾਮਲੇ ਦੇ ਵਿੱਚ ਇਹਨਾਂ ਵੱਲੋਂ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, 10ਵੀਂ ਪਾਸ ਰੱਖੀ ਗਈ ਹੈ। ਇਹ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ 1 ਜਨਵਰੀ 2025 ਤੱਕ ਹੋਣੀ ਚਾਹੀਦੀ ਹੈ ਜੀ। ਮੈਂਡੇਟਰੀ ਕੁਆਲੀਫਿਕੇਸ਼ਨ ਇਹਨਾਂ ਵੱਲੋਂ ਦੱਸੀ ਗਈ ਹੈ ਜੀ, ਪੰਜਾਬੀ ਤੁਹਾਡੀ 10ਵੀਂ ਪੱਧਰ ਤੱਕ ਪਾਸ ਹੋਣੀ ਚਾਹੀਦੀ ਹੈ ਤੇ ਇਹ 1 ਜਨਵਰੀ 2025 ਤੱਕ ਪਾਸ ਹੋਣੀ ਚਾਹੀਦੀ ਹੈ ਜੀ ਤੁਹਾਡੀ, ਇਹਨਾਂ ਵੱਲੋਂ ਬਕਾਇਦਾ ਲਿਖਿਆ ਹੋਇਆ ਜੀ ਇਹ।
ਇਹਨਾਂ ਵੱਲੋਂ ਫਿਜ਼ੀਕਲ ਮਾਪਦੰਡ ਹੁੰਦੇ ਆ ਜੀ ਪੁਲਿਸ ਭਰਤੀ ਦੇ ਲਈ, ਉਹ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ। ਅੱਗੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰ ਲੈਂਦੇ ਹਾਂ ਜੀ। ਤਾਂ ਕੰਪਿਊਟਰ ਬੇਸਡ ਐਗਜ਼ਾਮ ਹੈ ਤੁਹਾਡਾ ਸਭ ਤੋਂ ਪਹਿਲਾਂ ਰਹੂਗਾ ਸਟੇਜ 1 ਦੇ ਵਿੱਚ। ਸਟੇਜ 2 ਦੇ ਵਿੱਚ ਤੁਹਾਡਾ ਫਿਜ਼ੀਕਲ ਸਕਰੀਨਿੰਗ ਹੋਊਗੀ, ਤੁਹਾਡਾ ਜੋ ਫਿਜ਼ੀਕਲ ਮਾਪਦੰਡ ਹੈ ਤੁਹਾਡੇ ਪਰਖੇ ਜਾਣਗੇ। ਸਟੇਜ 3 ਦੇ ਵਿੱਚ ਤੁਹਾਡੀ ਜੋ ਡਾਕੂਮੈਂਟ ਸਕਰੂਟਨੀ ਹੈ ਉਹ ਰਹਿਣ ਵਾਲੀ ਹੈ ਜੀ। ਤਿੰਨ ਸਟੇਜਾਂ ਦੇ ਵਿੱਚ ਵੀ ਤੁਹਾਨੂੰ ਇਹ ਲੰਘਣਾ ਪੈਣਾ ਜੀ ਇਹਨਾਂ ਪੋਸਟਾਂ ਦੇ ਵਿੱਚ ਸਿਲੈਕਟ ਹੋਣ ਦੇ ਲਈ। ਜੋ ਤੁਹਾਡਾ ਕੰਪਿਊਟਰ ਬੇਸਡ ਐਗਜ਼ਾਮ ਹੋਣਾ, ਉਹਦੇ ਲਈ ਸਿਲੇਬਸ ਇਹਨਾਂ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਹੋਇਆ, ਸਾਰੀ ਚੀਜ਼ ਇਹਨਾਂ ਵੱਲੋਂ ਨੋਟੀਫਿਕੇਸ਼ਨ। ਅਸੀਂ ਆਪਣੀ ਹਰ ਵੀਡੀਓ ਦੇ ਵਿੱਚ ਤੁਹਾਨੂੰ ਐਡਵਾਈਸ ਕਰਦੇ ਹਾਂ ਕਿ ਕੋਈ ਵੀ ਪੋਸਟ ਅਪਲਾਈ ਕਰਦੇ ਹੋ, ਉਸ ਤੋਂ ਪਹਿਲਾਂ ਤੁਸੀਂ ਰੀਡ ਜ਼ਰੂਰ ਕਰਿਆ ਕਰੋ ਸਾਰਾ ਨੋਟੀਫਿਕੇਸ਼ਨ, ਤਾਂ ਜੋ ਬਾਅਦ 'ਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਬਹੁਤ ਵੱਡਾ ਮੌਕਾ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਤਾਂ ਯੋਗ ਉਮੀਦਵਾਰ ਜੋ ਇਹ ਯੋਗਤਾ ਰੱਖਦੇ ਆ ਪੰਜਾਬ ਪੁਲਿਸ ਦੀ ਭਰਤੀ ਦੇ ਲਈ, ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ, ਆਪਣੀ ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।